ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਆਪਾਂ ਇਸੇ ਉਮੀਦ ਦੇ ਨਾਲ ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਠੀਕ ਆ ਜੀ, ਤੇ ਟਾਈਮ ਆ ਜਿਹੜਾ ਪੂਰੇ 2 ਵੱਜਣ ਚ ਹੱਦਾ ਨਹੀਂ 10 ਮਿੰਟ ਰਹਿੰਦੇ ਆ ਤੇ ਭੁੱਖ ਲੱਗੀ ਆਈ ਦੁਬਾਰਾ ਫਿਰ ਤੋਂ। ਤੇ ਹੁਣ ਕੀ ਬਣਾਈਏ, ਕੀ ਬਣਾਇਆ ਜਾਵੇ?
ਮੈਨੂੰ ਤਾਂ ਫਕੀਰ ਲੋਕ ਹੈ, ਫਕੀਰ ਲੋਕ ਹੈ, हमसे पैसे हमसे ਫੋਨ ਛੀਨ ਲਿਆ।
ਚਾਹ ਮੈਂ ਆਰਡਰ ਮਾਰਿਆ, ਚਾਹ ਬਣ ਗਈ। ਹਾਂ, ਫਕੀਰ ਲੋਕ ਆ ਇਹ। ਯਕੀਨ ਮੰਨੋਗੇ ਤੁਸੀਂ, ਥੋੜਾ ਬਾਹਲਾ ਹੀ ਇੱਧਰੋਂ ਇੱਧਰੋਂ ਆਏ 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 ਝਾਤੀ ਮਾਰ ਕੇ ਵਿਚਾਰੇ ਜੁਝਾਰ ਨੇ ਕੱਲ ਦਾ ਫੋਨ ਦੇਖਿਆ ਇਹਦਾ। ਕੱਲ ਦਾ ਜਦੋਂ ਇਹ ਸੁੱਤਾ ਉੱਠਿਆ ਉਦੋਂ ਦਾ ਫੋਨ ਬਿਲਕੁਲ ਹੀ ਬੰਦ ਆ। ਇਹ ਫਕੀਰ ਲੋਕ ਆ, ਝੋਲਾ ਉਠਾਏਂਗੇ ਔਰ ਤੁਰ ਜਾਏਂਗੇ ਹੈ।
हाँ, अभी तो एक तारीख को चोला, एक तारीख को चोला उठाएंगे तर भरेंगे।
ਤੇ ਕੁਛ ਬਣਾਉਣੇ ਆ, ਆਲੂ ਕੱਟਦੇ ਆ। ਇੱਥੇ ਇੱਕ ਟੋਕਰੀ ਮੰਗੀ ਤੀ ਜੁਝਾਰ ਤੋਂ, ਆਲੂ ਲੈ ਕੇ ਆਉਣ ਲਈ ਟੋਕਰੀ ਮੰਗੀ ਸੀ, ਕਿੱਥੇ ਰੱਖਤੀ?
हैं? एक तारीख को चोला उठाएंगे तर भरेंगे।
ਤੇ ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਆ? ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਆ? ਮੈਂ ਤਾਂ ਕੰਮ ਕਰਨਾ ਸੀ ਪਰ ਬੱਚੇ ਕਹਿੰਦੇ ਭੁੱਖ ਲੱਗੀ ਸੀ। ਗੈਸ ਤੇ ਕਿੱਡੇ ਕਿੱਡੇ ਭਾਂਡੇ ਰੱਖੇ ਆ, ਗੈਸ ਚੁੱਲ੍ਹਾ ਉਹ ਖਾਲੀ ਆ।
ਤੈਂ ਗਿਆ ਮੰਮੀ, ਤੈਂ ਗਿਆ।
ਤੇ ਮੈਂ ਉਹ ਭਾਂਡੇ ਮੇਰੇ ਆ ਭਾਂਡੇ ਨਹੀਂ, ਆ ਕੱਪੜੇ ਤਾਂ ਲਾ ਕੇ ਰੱਖਣੇ ਆ।
ਮੰਮੀ, ਭੁੱਖ ਲੱਗੀ ਆ, ਮੈਂ ਨਹੀਂ ਕਿਹਾ।
ਮਸ਼ੀਨ ਤੇ ਵੀ ਫੇਰ ਗਾਹ ਪਾਤਾ। ਤੇ ਪੂਛ ਜੀ ਰਹਿ ਗਈ ਥੋੜੇ ਜਿਹੇ ਮੇਰੇ ਮੋਟੇ ਕੱਪੜਿਆਂ ਦੀ, ਮੇਰੇ ਯਾਰ ਇਹਦੇ ਡੈਡੀ ਦੇ ਤੇ ਬੱਚਿਆਂ ਦੇ ਤਾਂ ਮੇਰੇ ਖਿਆਲ ਨਾਲ ਤਕਰੀਬਨ ਤਕਰੀਬਨ ਰੱਖੇ ਗਏ ਤੇ ਸਾਡੇ ਹੀ ਰਹਿੰਦੇ ਨੇ।
ਮੰਮੀ,
ਤੇ ਹੁਣ ਮੈਂ ਇਹਨਾਂ ਨੂੰ ਪਹਿਲਾਂ ਕੁਝ ਬਣਾ ਕੇ ਦੇ ਦੇਵਾਂ ਖਾਣ ਨੂੰ, ਬੱਚਿਆਂ ਤਾਂ ਬੱਚੇ, ਮੈਨੂੰ ਖੁਦ ਨੂੰ ਭੁੱਖ ਲੱਗੀ ਆਈ।
ਮੰਮੀ, ਅਸੀਂ ਨਹੀਂ ਕਿਹਾ ਭੁੱਖ ਲੱਗੀ ਆ, ਤੁਸੀਂ ਕਿਹਾ।
ਸੱਚੀਓ ਮੈਨੂੰ ਲੱਗੀ ਭੁੱਖ।
ਕਿੱਡੇ
ਸਭ ਕਲੀਆਂ ਕੁਲੀਆਂ ਹੋ ਗਈਆਂ, ਵਿਆਹ ਦੀ ਕੁੜੇ ਤਿਆਰੀ ਆ। ਹੋ ਗਈ ਆ?
ਯਾਦ ਹੀ ਆ।
ਹੈਗੀ ਆ। ਵਿਆਹ ਦੀ ਕੁੜੇ ਤਿਆਰੀ ਆ, ਸਭ ਕਲੀਆਂ ਕੁਲੀਆਂ ਹੋ ਗਈਆਂ।
ਚੜਤਾ ਤਾਂ
ਆਲੂ ਕੱਢ ਲਈਏ। ਆਏ ਭਰਾਵਾ, ਹਾਏ ਰੱਬਾ,
ਓ ਭਰਾਵਾ,
ਓ ਭਰਾਵਾ, ਉਹ ਦੇਖੀ ਓਏ ਆਪਦੇ ਬਾਪੂ ਨਾਲ ਸਲਾਹ ਲਾ ਲਈ। ਓ ਭਰਾਵਾ, ਆਲੂ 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 ਆਲੂ। ਅੱਛਾ, ਹੁਣ ਤਾਂ ਭਾਵੇਂ ਅੱਖਾਂ ਮੀਚ ਕੇ ਆਲੂ ਕੱਢ ਲਓ ਬੋਰੀ ਚੋਂ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਣਾਉਣਾ ਕੀ ਆ ਨਿਆਣੇ ਆਲੂਆਂ ਦਾ? ਮੈਂ ਤਾਂ ਕਹਿੰਦੀ ਆਲੂ ਵਾਲੇ ਪਕੌੜੇ ਬਣਾ ਕੇ ਖਾ ਲਓ।
ਹਟੋ ਓਏ। ਫਰੈਂਚ ਫਰਾਈ, ਫਰੈਂਚ ਫਰਾਈ।
ਮੈਂ ਤਾਂ ਜੀ ਬਾਹਲਾ ਕਰੀ ਜਾਂਦਾ, ਪਿਛਲੇ ਸੋਮਵਾਰ ਬਣਾਏ ਨਹੀਂ, ਹੁਣ ਜੀ ਕਰੀ ਜਾਂਦਾ।
ਚਾਰ।
ਦੇਖਦੀ ਆ ਮੈਂ ਉਹੀ ਬਣਾ। ਮੈਨੂੰ ਤਾਂ ਭੁੱਖ ਕਿੰਨੀ ਲੱਗੀ, ਅੱਜ ਰੋਟੀ 9:30 ਵਜੇ ਖਾ ਲਈ। 2 ਵਜੇ ਤਾਂ ਭੁੱਖ ਲੱਗਣੀ ਓ ਲੱਗਣੀ ਆ।
ਬਿਸਕੁਟ ਖਾ ਲਾ ਚਾਹ।
ਚਾਹ ਨਾਲ ਬਿਸਕੁਟ ਖਾ ਕੇ ਪਹਿਲਾਂ ਫੇਰ ਇਹ ਬਣਾਉਂਗੀ।
ਹਟ ਓਏ।
ਆਲੂ ਵੱਡੇ ਕੱਟ ਲੈਣੇ ਸੀ, ਫਿਰ ਵੱਡੇ ਬਹੁ ਆ। ਲੈ ਸਾਰੇ ਜਾਣੇ ਆਲੂ ਕਟਾਉਣ ਲੱਗੋ ਮੇਰੇ ਨਾਲ, ਠੀਕ ਆ?
ਠੀਕ ਹੈ।
ਆਹੋ, ਮੈਂ ਧੋ ਕੇ ਲੈ ਕੇ ਆਉਣੀ ਆ। ਤੁਸੀਂ ਚਾਹ ਪੀ ਲਈ? ਹਾਲੇ ਤਾਂ ਬਣੀ ਆ।
ਮੈਂ ਤਾਂ ਕੀ ਹੈ?
ਪੀਤੀ ਨਹੀਂ ਯਾਰਾ? ਕਮਰੇ ਲਾਈਟ ਚੱਲੀ ਜਾਂਦੀ ਆ, ਬੰਦ ਕਰ ਭਰਾਵਾ। ਓ ਭਰਾਵਾ,
ਕਦੇ
ਆ ਦੇਖੋ ਜੀ ਜੁਝਾਰ ਨੇ ਕੀ ਕੀਤਾ ਹੁਣ। ਜੁਝਾਰ ਹੋ ਚੜ ਗਿਆ, ਹੋ ਚੜ ਗਿਆ, ਉਹ ਦੇਖੋ। ਆ ਕੇ ਕੱਲੀ ਕੱਲੀ ਚੋਗ ਚੁੱਕ ਕੇ ਵਿੱਚ ਪਾ ਦੇ।
ਸਾਡੇ
ਹੜਤੀ ਭੈਣ।
ਹਟ ਥਪੜਾ
ਆ
ਤੇਰੀ ਡਿਊਟੀ ਹੋ ਗਿਆ।
ਪਊ।
ਪੱਕੇ ਹੱਥ ਦਾ।
ਆ ਜਾ ਜਾ ਨਾ, ਤੂੰ ਇਹ ਕਦੇ ਡੋਲ ਗਿਆ?
ਜਿਹੜਾ ਮੈਂ ਨਾ ਕਰੂ ਉਹ ਤਾਂ ਕਰੀ।
ਤੇਰੇ ਨਾਲ ਮੈਂ ਕੀ ਕਰਤਾ ਦੱਸੀ ਦਾ? ਫੋਨ ਹੀ ਫੜਿਆ ਮੈਂ ਕਹਿੰਦਾ ਇਹ
ਮੇਰਾ ਫੋਨ ਫੜਿਆ ਤੁਸੀਂ
ਅੱਛੇ
ਫੋਨ ਨਹੀਂ ਤੇ ਦੇਖਣਾਗਾ।
ਆਏ।
ਅੱਛੇ, ਇੱਕ ਗੱਲ ਸੁਣ ਲਾ।
ਚਲੋ ਕਾਟਾ ਕਾਟਾ ਮਾਰੋ, ਕਾਟਾ ਕਾਟਾ ਮਾਰੋ, ਆਲੂਆਂ ਦੀ ਸਬਜ਼ੀ ਬਣਾਓ।
ਜੇ ਜੱਸੇ ਅੱਛੇ ਜੱਸੇ, ਇੱਕ ਗੱਲ ਸੁਣ ਲਾ, ਜਿਹੜਾ ਸਾਡੇ ਨਾਲ ਕਰੋਉ ਇੱਥੇ ਹੀ ਪਾਉ।
ਜੱਸੇ। ਇੱਥੇ ਹੀ ਪਾਉ।
ਹੁਣ ਤੇਰਾ ਦੀ ਇੱਥੇ ਪਾ ਗਿਆ।
ਮੈਨੂੰ ਕੀ ਇੱਕ ਨੇ ਪਈਆਂ ਰਹਿਣ, ਮੈਂ ਆਪਾਂ ਤਾਂ ਆਹ ਸੁੱਕਣੀਆਂ ਪਾਈ ਆਉਣੀਆਂ ਨੇ ਆਪਦੀਆਂ। ਆ ਫੜਾਈ ਪਿੰਕ ਜਿਹਾ ਟੱਬ।
ਤੇ ਕਿੱਤੇ ਮਿੱਟੀ ਪਾ ਦੋ ਅਗਲਾ।
ਹਾਏ, ਚਾਹ ਚ ਮਿੱਠਾ ਨਾ ਪਾ।
ਮੈਂ ਜੀ ਦੋ।
ਹਾਏ, ਸਿੱਲੀਆਂ ਨੇ, ਇਹਨਾਂ ਨੂੰ ਧੁੱਪੇ ਸੁੱਕਣੀਆਂ ਪਾਉਣੇ ਆਪਾਂ। ਇਹਨਾਂ ਚੌਕ ਯਾਰ
ਜੱਸੇ,
ਮੈਂ ਫਿਰ ਕੰਮ।
ਲੈ। ਹਾਏ ਹਾਏ, ਇੱਧਰ ਆਲੂ ਸਭ ਕਲੀਆਂ ਕੁਲੀਆਂ।
ਚੱਕ ਕੱਲੀ ਕੱਲੀ ਚੱਕ ਕੇ ਵਿੱਚ ਪਾ ਦੇ।
ਹਾਏ ਕੁੜਮਾ, ਆ ਰੰਗ ਜਿਹਾ ਲਾ ਕੇ ਤਾਂ ਨਾ ਕਲਬ ਜੀ ਲਾ ਕੇ ਮੈਂ 18 ਕੁ ਦਾ ਹੀ ਲੱਗਦਾ। ਹਾਏ ਹਾਏ ਕੁੜਮਾ, ਆਲੂ ਰੈਡੀ।
ਕੋਲ ਮੈਂ ਪਹਿਲਾਂ ਬਣਾ ਤਾਂ ਲਓ।
ਠੀਕ ਆ, 3 ਘੰਟੇ ਲਾਉਣਗੇ ਆਲੂਆਂ ਦੇ, ਨੂੰਦਰਾਂ ਜਿਹਾ ਲਾਉਂਦੇ ਨੇ ਬੈਠੇ।
ਓਏ ਤੂੰ ਪੈਰ ਕਿਉਂ ਲਾਉਣਾ?
ਪੈਰ ਨਾ ਲਾ ਭਾਈ। ਹਾਏ ਕੁੜਮਾ,
ਜਿਹੜਾ ਖਾਤੇ ਨਾ ਕਰੇ।
ਜਿਹੜਾ ਸਾਡੇ ਨਾਲ ਕਰੂ ਇੱਥੇ ਹੀ ਭਰੂ ਹੈ ਨਾ। ਮੈਂ ਕੀ ਕਰਤਾ ਤੇਰੇ ਨਾਲ, ਉਹ ਵੀ ਤਾਂ ਦੱਸ। ਤੂੰ ਤਾਂ ਇਹਨਾਂ ਨੂੰ ਕੱਪੜੇ ਤੇ ਫੋਲ ਲੈਂਦੇ ਆਪਾਂ ਹਨਾ।
ਕਦੇ ਕਦੇ ਉਹ ਕਰ ਲਾ, ਕਦੇ ਕਦੇ ਉਹ ਕਰ ਲਾ, ਕਦੇ ਕਦੇ ਆਏ ਕਰ, ਕਦੇ ਕਦੇ ਉਹ।
ਅੱਧੀ ਅੱਧੀ ਆ, ਫਿਰ ਇਹ ਨੰਗੇ ਹੋਣੇ ਨੇ, ਇਹਨਾਂ ਤੇ ਮੱਖੀ ਬਹਿੰਦੀ ਆ। ਕੋਈ ਹੋਰ ਚੁੰਨੀ ਲੈ ਕੇ ਆਉਣੀ ਆ।
ਗਾਣਾ
ਕੋਈ ਸਾਡੀਆਂ ਚੀਜ਼ਾਂ ਖੰਡਾਊ, ਉਹ ਇੱਥੇ ਹੀ ਆਪੇ ਬੈਠ ਕੇ ਇਕੱਠੀਆਂ ਕਰੂ, ਉਸੇ ਟੋਕਰੀ ਚ ਪਾਊ।
ਜੇ
ਹਾਏ ਬੰਦਿਆਂ ਵਾਂਗੂ ਮੈਂ ਵਰਤਣੀਆਂ ਨੇ ਇਹ, ਪਤਾ ਕਿੰਨੀਆਂ ਵਧੀਆ ਮਿਰਚਾਂ ਨੇ, ਨਾਲੇ ਸੁੱਕੀਆਂ।
ਇਹ ਤਾਂ ਮਿਰਚਾਂ ਲੱਗ ਵੀ ਜਾਂਦੀਆਂ ਹੁੰਦੀਆਂ ਨੇ।
ਹਟਦਾ ਨਹੀਂ ਜੁਝਾਰ ਨੇ ਕੁੱਟ ਖਾ ਲੈਣੀ ਆ।
ਇਹ ਬਹੁਤਾਂ ਨੂੰ ਲੱਗਦੀਆਂ ਨੇ।
ਇਹ ਜਿੱਦਣ ਇਹ ਮੈਂ ਮਿਰਚਾਂ ਤੋੜੀਆਂ ਤੇ ਉਦਣ ਲੱਗੀਆਂ ਵੀ ਬਹੁਤਿਆਂ ਨੂੰ ਸੀ।
ਹਾਂ।
ਤੋਰੀ ਦੀ ਵੇਲ ਹਰੀ ਹੋ ਗਈ।
ਹਾਂ, ਵਧਾਈਆਂ
ਵਧਾਈਆਂ।
ਵਧਾਈਆਂ ਵਧਾਈਆਂ।
ਕਲੀਆਂ ਪਿੱਛੀਆਂ ਦੀਆਂ ਹੈਗੀਆਂ ਨੇ।
ਜਿਹੜਾ ਕੋਈ ਸਾਡੀਆਂ ਚੱਕ ਕੇ ਮਿਰਚਾਂ ਖਿਲਾਰੂ, ਉਹ ਇੱਕ ਇੱਕ ਮਿਰਚ ਚੱਕ ਕੇ ਟੋਕਰੀ ਚ ਆਪੇ ਪਾਊ। ਪਾਉਂਦਾ ਕਿ ਨਹੀਂ? ਲਾ ਜੁੱਤੀ।
ਨਾ ਕਰ ਹੱਥ ਲਾ।
ਇਹ ਤੈਨੂੰ ਕਮੈਂਟ ਆਇਆ, ਤੇਰੀ ਮਾਸੀ ਕਹਿੰਦੀ ਮੈਂ ਆ ਕੇ ਲੈ ਜਾਨੀ ਆ।
ਮੈਂ ਸਾਰੇ ਖਰਾਬ ਹੀ।
ਮਾਮਾ ਕਹਿੰਦਾ ਸੱਚ ਮੈਂ ਆ ਕੇ ਲੈ ਜਾਨਾ। ਜਹਾਰ ਨੂੰ ਤਾਂ ਸਾਰੇ ਲੈ ਕੇ ਜਾਣ ਨੂੰ ਤਿਆਰ ਨੇ, ਪਰ ਇਹਨੂੰ ਖਰੂਦੀ ਨੂੰ ਰੱਖੂ ਕੌਣ?
ਹਾਂ, ਫੋਨ ਨਹੀਂ ਲੈਂਦੇ, ਫੋਨ ਨਹੀਂ ਦੇਖਣ ਦਿੱਤੇ।
ਗੱਡੀ ਦਾ ਬਹੁਤ ਹੈ।
ਇੱਕ ਇਹਨੂੰ ਫੋਨ ਨਹੀਂ ਦੇਖਣ ਦੇਣਾ ਜਿਹੜਾ ਵੀ ਲੈਣ ਆਊਗਾ, ਤੇ ਦੂਜਾ ਇਹਨੂੰ ਖਾਣ ਨੂੰ ਪੈਕਟ ਨਹੀਂ ਲੈ ਕੇ ਦੇਣੇ।
ਜੋ ਬਾਅਦ ਚੋਂ ਕਿਸੇ ਨੇ
ਮੇਰੀ ਗੱਲ ਸੁਣ ਲੈ ਦੱਸਿਆ,
ਅੱਛਾ,
ਇਹਨੂੰ ਤਿੰਨ ਟਾਈਮ ਰੋਟੀ ਖਿਲਾਉਣੀ ਆ,
ਇਹਦੇ ਬਾਅਦ ਖਾ ਲਾ।
ਦਹੀਂ ਦੀ ਕੌਲੀ ਡਾਈਟ ਸ਼ੁਰੂ ਕਰਤੀ ਇਹਨੇ, ਅੱਜ ਤੋਂ ਦਹੀਂ ਖਾਧਾ ਇਹਨੇ।
ਦਾਲ ਸਬਜ਼ੀ ਫੁੱਲ।
ਜਿਹੜਾ ਕੋਈ ਸਾਡਾ ਇੱਥੇ ਖਿਲਾਰੂਗਾ ਉਹ ਝਾੜੂ ਵੀ ਲਾਊਗਾ, ਸਾਫ ਸਫਾਈਆ ਸਭ ਕਰੂਗਾ। ਚੱਲ ਮੈਂ ਮਿਰਚਾਂ ਸੁੱਕਣੀਆਂ ਪਾਉਣੀ। ਉੱਥੋਂ ਖਿਲਾ ਕੇ ਲੈ ਕੇ ਆ।
ਕੱਲੂ ਲਾਵਾਂ ਤੇ ਤਾਂ
ਉਹਦੇ ਨਹੀਂ, ਉਹਦੇ ਮਿਰਚਾਂ ਦੀ ਡੰਡੀਆਂ ਜਿਹੀ ਰਹਿ ਗਈਆਂ ਉੱਥੇ, ਫਿਰ ਕੱਢ ਕੇ ਲੈ ਕੇ ਆ ਉੱਥੋਂ। ਆ ਦੇ ਆ ਦੇ ਆ ਦੇ ਮੰਜੇ ਦੇ ਪਾਵੇ ਕੋਲੇ ਲੈ ਤੇ ਆਪਾਂ ਫੋਲ ਦਈਏ ਆਹ ਮਿਰਚਾਂ ਕੁਰਕੁਰੀਆਂ।
ਜਾ ਜਾ ਕੇ ਰਹਿ
ਹੁਣ ਜਲਦੀ ਸੁੱਕ ਜਾਣਗੀਆਂ। ਹੱਥ ਉੱਤੇ ਨਾ ਲਾ ਲਈ ਇਹਨਾਂ ਨੂੰ ਯਾਰ। ਛਿੱਲਣੇ ਤਾਂ ਤੁਸੀਂ ਹੀ ਨੇ ਹੋਣੇ, ਮੈਂ ਤਾਂ ਪੀਸੇ ਕੱਟੂ।
ਫਰੈਂਚ ਫਰਾਈਆਂ ਬਣਾਉਣੀਆਂ ਨੇ।
ਆ ਲੰਬੇ ਲੰਬੇ ਕੱਟਦੀ ਤਾਂ ਹੈਗੀ ਆ ਤੇਰੇ ਫਰੈਂਚ ਫਰਾਈਆਂ ਨੂੰ।
ਹੂੰ।
ਤੇਰੀ ਵੀਡੀਓ ਦੇਖਣਗੇ ਲੋਕੀ,
ਵੇ ਮੈਂ ਵੀਡੀਓ ਦੇਖਣ ਵਾਸਤੇ ਬਣਾਉਂਦੇ ਆ ਸੀ, ਖਾਣਾ ਪੀਣਾ ਤਾਂ ਨਹੀਂ।
ਕਹਿਣਗੇ ਇਹਨਾਂ ਦੇ ਘਰ ਚੋਂ ਹੋਇਆ ਹੋਇਆ।
ਹਾਂ।
ਦੇਖ ਕੀ ਹੋ ਗਿਆ ਹੁਣ, ਉਹ ਤਾਂ ਵਾਹਿਗੁਰੂ ਦੀ ਕਰੀ ਸਿਰ ਧਰੀ। ਲਓ ਜੀ ਕਰ ਲਈਏ ਮੈਂ ਤੇਲ ਇੰਡਕਸ਼ਨ ਤੇ ਗਰਮ ਕਰ ਲਿਆ, ਤੇ ਤੇਲ ਚੋਂ ਕੜੱਤਣੇ ਬਹੁਤ ਆਉਂਦੀ ਆ, ਅੱਖਾਂ ਚੋਂ ਪਾਣੀ ਕੱਢਤਾ। ਨੇਰਾ ਬੰਦ ਕਰੋ ਨਿਆਣਿਓ। ਤੇ ਝਰਨੀ ਕਿੱਥੇ ਰੱਖਤੀ?
ਪੱਕ ਵੀ ਜਾਣਗੇ, ਇਹ ਹਿਸਾਬ ਨਾਲ ਤਾਂ ਨਹੀਂ ਪੱਕਦੇ।
ਕਿਉਂ?
ਆਹਾ ਹੋ ਹੋ,
ਹਾਂ ਤੇਲ ਉਹ ਆ, ਨੇਰਾ ਪੈਂਦਾ, ਨੇਰਾ ਪੈਂਦਾ, ਨੇਰਾ ਪੈਂਦਾ।
ਕੜਤਣ ਖੁੱਦ ਦੱਸ ਹੁਣ ਮੁੰਡਾ ਪਰੇ ਚਲੇ ਗਿਆ। ਤੇਰੀ ਨਿਗਾਹ ਯਾਰ ਬਹੁਤ ਘੱਟ ਆ, ਤੈਨੂੰ ਸਮਝ ਅੱਜ ਨਹੀਂ ਹੈ, ਤੈਨੂੰ ਬਾਅਦ ਚ ਆਉਣੀ ਹੈ ਜਦੋਂ ਤੇਰਾ ਵਿਆਹ ਹੋਣਾ ਜਾਂ।
ਓਏ ਕਾਹਦੇ ਇੰਨਾ ਪਰਮਨ ਲਿਆ ਨੂੰ ਭਜਾਉਂਦਾ, ਛੁੱਟੀਆਂ ਕਾਹਦੀਆਂ ਨੇ, ਉਹਦੀ ਜਾਨ ਲੈਣੀ ਕਰੀ ਪਈ ਆ ਇਹਨੇ।
ਆ ਜਾ ਕਾਇਆ ਪਿਆ ਨੇ।
ਆ ਮੈਨੂੰ ਗੜਬੀ ਮਾੜੀ ਜਿਹੀ ਫੜਾ ਦੇ।
ਤੇ ਉਹ ਵਿੱਚ।
ਤੇਰੇ ਉਹਦੇ ਕਰਕੇ ਤਾਂ ਤੈਨੂੰ ਖਾਣ ਨੂੰ ਮਿਲਣਾ ਨਹੀਂ, ਮੈਂ ਬਣਾਉਣਾ ਹੀ।
ਤੈਂ ਮੇਰੀ ਜਾਨ ਲੈਣੀ ਹੈ।
ਚੁੱਪ ਕਰ ਜਾ, ਹੋਈ ਵੀਡੀਓ ਬਣਦੀ ਹੈ, ਮੈਂ ਇੱਕਣੇ ਪਾ ਲੈਣੀ, ਮੈਂ ਕੋਈ ਐਡੀਟਿੰਗ ਨਹੀਂ ਕਰਨੀ।
ਹਾਂ, ਇੱਕਣੇ ਚੱਲਦੀਆਂ ਨੇ ਉਹਨਾਂ ਦੀ। ਦੁੱਧ ਗਲਾਸ ਪਾ।
ਪਾ ਲੈ ਇੱਥੋਂ ਜੱਗ ਜੁੱਗ ਚੋਂ, ਜਾ ਚੋਂ ਮਰਜ਼ੀ ਪਾ ਲਾ।
ਜੱਗ ਦਾ ਹੈ।
ਬੜੀ ਗੜਬੀ ਪਈ ਹੋਊ, ਉਹ ਚੋਂ ਪਾ ਲਾ।
ਬੜੀ ਗੜਕ ਚ ਪਾ।
ਕਿੰਨਾ ਕਾ?
ਘੱਟਾ ਉਸ ਕਿਤੇ ਮੈਂ ਸਾਰਾ ਦੁੱਧ ਬਾਹਰੋਂ ਦਾ। ਦੁੱਧ ਚੋਂ
ਮੈਂ ਤਾਂ ਉਹ ਕਰ ਲਿਆ, ਤੇਲ ਨੇ ਦੁਖੀ ਕਰ ਲਿਆ ਕਿ ਨਿਆਣੇ ਦੁਖੀ ਕਰਦੇ ਨੇ। ਇੱਕ ਆਹ ਚੁੰਨੀ ਉਹ ਆ, ਇਹਦੇ ਵਿੱਚ ਪਤਾ ਨੀ ਕੀ ਆ ਤਾਰ ਦੀ, ਇਹ ਕੈੜੀ ਆ। ਇਹ ਖੰਨੇ ਕਾਟਨ ਦੀਆਂ ਚੁੰਨੀਆਂ ਜਮਾ ਵਧੀਆ ਨਹੀਂ ਸੀਗੀਆਂ। ਪਾਲਾ ਪਾਲਾ ਬਹੁਤ ਆ। ਕੀ ਹੋਇਆ?
ਇਹ ਹਾਰ ਗਿਰ ਗਿਆ।
ਜਿਹਾ ਨਹੀਂ ਗਿਰਿਆ।
ਇਹਦਾ ਨਜ਼ਰਾਂ ਚੋਂ ਗਿਰਿਆ ਹੋਇਆ।
ਅੱਛਾ ਗੱਡੀ, ਮੈਂ ਕਿਹਾ ਤਾਂ ਹੈਗਾ ਵੀ ਜਹਾਜ਼ ਨਹੀਂ ਗਿਰਿਆ, ਗੱਡੀ ਟਾਕੀ ਖੜਕੀ ਆ, ਮੈਨੂੰ ਲੱਗਿਆ ਕੋਈ ਬਾਹਰ ਆ।
ਨਜ਼ਰ ਲੱਗਣੀ।
ਹੱਥ ਨੇ ਪਾਉਣੇ ਪੈਣੇ ਆ।
ਆਹ ਕੜੇਲ ਕੱਢ ਦਿੰਦੇ ਆ। ਚਾਹ ਦੀ ਉਹ ਖੋਲ ਲੈਂਦੇ ਆ ਸ਼ੌਂਕ ਆਪਾਂ।
ਹੋਰ ਮੋਦੀ ਬਣਨਾ ਤਾਂ ਹੈਗਾ।
ਲੈ, ਦੁੱਧ ਵੇਚਣ ਨਾਲ ਤਾਂ ਅੱਗੇ ਹੀ ਆ।
ਸਾਰੇ ਬੱਚੇ ਏਦਾਂ ਹੀ ਕਰਦੇ ਆ ਛੁੱਟੀਆਂ 'ਚ। ਮੈਨੂੰ ਤਾਂ ਲੱਗਦਾ ਸਾਡੇ ਵਾਲੇ ਹੀ ਕਰਦੇ ਆ ਸਾਰੇ, ਸਹੀ ਹੋਣਗੇ ਨਾ। ਸਾਡੇ ਤਾਂ ਕਹਿੰਦੇ ਕੜਾਹੀ ਚਾੜੀ ਰੱਖ, ਚਾੜੀ ਰੱਖ। ਹਾਏ ਮੇਰਾ ਇੰਨਾ ਕੱਪੜੇ ਦਾ ਢੇਰ ਪਿਆ।
ਕੋਈ ਨਾ, ਰੋ ਨਾ, ਰੋ ਨਾ।
ਰੋਂਦੀ ਕਿੱਥੇ ਆ? ਆ ਤੇਲ ਚੜ ਗਿਆ, ਅੱਖਾਂ 'ਚ ਪੈ ਗਿਆ ਕੜ ਕੜ।
ਲੋਕਾਂ ਨੂੰ ਦਾਰੂ ਚੜਦੀ ਆ।
ਲੋਕਾਂ ਨੂੰ ਦਾਰੂ ਚੜਦੀ ਆ, ਮੈਨੂੰ ਤੇਲ ਚੜਦਾ। ਮਾਰਚ ਮਹੀਨਾ ਚੱਲਦਾ।
31 ਤਰੀਕ ਨੂੰ ਠੇਕੇ ਨੂੰ ਕੱਢਣੇ ਆ। ਪੇਟੀ ਚੱਕ ਲਓ ਸਾਰੇ। ਲਿਆ ਵੀਰੇ, ਉਰੇ ਆ, ਛੋਟਾ ਜਿਹਾ ਕੰਮ ਰਮਾਲ ਦੇ।
ਮੈਂ ਕਿਹਾ ਦੋ ਪੂਰ ਕੱਢ ਦਿੰਨੀ ਆ, ਚੱਲ ਇਹਨਾਂ ਨੂੰ। ਕਾ ਸੋਮਵਾਰ ਆਇਆ, ਸੋਮਵਾਰ ਤੱਕ ਤਾਂ ਇਹਨਾਂ ਨੇ ਮੇਰੀ ਜਾਨ ਖਾ ਲੈਣੀ ਆ।
ਉੱਥੇ ਜਾ ਕੇ ਖਾਂਦੇ ਨੇ ਕੀ ਆ ਉਹ ਬਰਗਰ ਕਿੰਗ, ਇੰਨਾ ਮਹਿੰਗਾ, ਮੈਕੜੀ ਜਾਂਦੇ ਨੇ ਉੱਥੇ ਇੰਨਾ ਮਹਿੰਗਾ। ਮੈਂ ਕਿਹਾ ਘਰੇ ਖਾਓ, ਕਿਤੇ ਨਹੀਂ ਜਾ ਕੇ ਖਾ ਕੇ ਆਉਣਾ।
ਘਰੇ ਫਿਰ ਟਾਈਮ ਕਿੰਨਾ ਲੱਗਦਾ?
ਉੱਥੇ ਪਤਾ ਕਿੰਨਾ ਮਹਿੰਗਾ ਲੱਗਦਾ ਟਾਈਮ ਤੇ, ਉੱਥੇ ਇੱਕ ਬੰਦਾ ਖਾ ਕੇ ਉਹ ਘਰੇ ਸਾਰਾ ਟੱਬਰ ਖਾ ਲੂ। ਹੈਂ,
ਟੈਨਸ਼ਨ ਮੇਰੀ ਤੇਲ ਵਾਲਾ ਤਰੱਕਣ ਤੇ
ਕਰੱਚ ਕਰੱਚ ਖਾਣੇ ਨੇ। ਤੇਲ ਤਾਂ ਬਾਲਾ ਹੁਣ ਮਾੜੀ ਜਿਹੀ ਕੜਤਣ ਜੀ ਘਟੀ ਆ।
ਮੱਚੇ ਦੇ
ਚਲੋ ਜੀ ਇਹਨਾਂ ਨੂੰ ਬਣਾ ਕੇ ਦੇ ਦਈਏ, ਫੇਰ ਆਪਾਂ ਖਾਣੇ ਆ, ਨਾਲੇ ਇਹਨਾਂ ਦਾ ਦੇਖਦੇ ਆ ਵੀ ਇਹ ਕੀ ਕਹਿੰਦੇ ਨੇ।
ਤੇ
ਜਾ ਰਾਜੋ।
ਹਨਾ, ਉਧਰਲੀ ਰਸੋਈ ਦੀ ਲਾਈਫ ਵੱਧ ਗਈ।
ਹੈਂ, ਹਾਂ, ਉਹਦੀ ਤਾਂ ਲਾਈਫ ਚੇਂਜ ਹੋ ਗਈ, ਘੈਂਟ ਬਣ ਗਈ ਲਾਈਫ ਉਹਦੀ।
ਰੁਮਾਲ ਦੇ ਉਹ ਨਲੀ ਆਈ ਜਾਂਦੀ ਹੈ।
ਫਿਰ ਆਪ ਦੀ ਰੁਮਾਲ ਲੈ ਲੈ ਲਾ, ਉਹ ਤੋਂ ਮੰਗਦਾ ਕਹਿੰਦਾ ਨਲੀ ਆਈ ਜਾਂਦੀ ਰੁਮਾਲ ਦੇ।
ਬੰਦ ਆ।
ਮੈਂ ਔਨ ਕਰ ਲਈ ਵੀਡੀਓ।
ਫਿਰ ਭਰਾਵਾਂ ਚ ਪਿਆਰ ਆ ਤੁਹਾਡੇ।
ਦੇ ਇੱਧਰ ਓਏ,
ਪਿਆਰ ਅੱਜ ਤਾਂ ਨਲੀਆਂ ਵਾਲੀਆਂ ਰੁਮਾਲਾਂ ਵੀ ਇੱਕੋ ਰੱਖ ਦੇ।
ਦੇ ਓਏ ਇੱਧਰ।
ਖੜ ਜਾ ਦਿਨਾ ਓਏ,
ਹਾਂ,
ਬਾਹਰੇ ਬਹਿ ਕੇ ਖਾ ਲਈ ਵੀਰੇ,
ਉਹਦਾ ਕੱਟੀ ਦਵਾ ਦੇ।
ਗੱਡੀ 'ਚ ਬਹਿ ਕੇ ਖਾ ਲਾ।
ਹਾਂ
ਫੀਲਿੰਗ ਲੈ ਰਿਹਾ ਇਹ ਮੈਂ ਭੱਜ ਕੇ
ਫੀਲਿੰਗ ਆ ਇਹ ਮੈਕੜੀ ਵਾਲੀ ਫੀਲਿੰਗ ਲਊਗਾ।
ਹਾਂ, ਜੀਣਾ ਹਰਾਮ ਕੀਤਾ ਮੇਰਾ। ਦੋ ਸੌ ਦੋ ਸੌ ਦੋ ਸੌ ਦੇ, 200 ਦੇ।
ਖੜ ਜਾ ਉਹ ਖੜ ਜਾ ਗੁਰੂਆ, ਖੜ ਜਾ, ਮੈਨੂੰ ਥੰਬਨੇਲ ਬਣਾ ਲੈਣ ਦੇ। ਲਓ ਜੀ ਤੁਸੀਂ ਵੀ ਖਾਓ।
ਠੀਕ ਆ, ਹੁਣ ਬਣ ਗਿਆ।
ਉਹਨਾਂ ਦੇ
ਬਣ ਗਿਆ ਬਣ ਗਿਆ।
ਠੀਕ ਆ ਵਾ।
ਮੈਕੜੀ ਵਾਲਿਆਂ ਦਾ ਪਤਾ ਕੀ ਸਿਸਟਮ ਹੁੰਦਾ? ਕੱਟ ਕੇ ਆਲੂ ਸੁਕਾ ਕੇ
ਉਹ ਸੁਕਾਉਂਦੇ ਆ, ਉਹ ਬੇਸਣ ਨਹੀਂ ਲਾਉਂਦੇ, ਉਹ ਜਾਂ ਤਾਂ ਚੌਲਾਂ ਦਾ ਆਟਾ ਲਾਉਂਦੇ ਆ, ਇਹ 'ਚ ਥੋੜਾ ਜਿਹਾ ਨੂਨ ਮਿਰਚ ਪਾਉਂਦੇ ਆ।
ਬਣੇ ਬਣਾਈ ਪਿੱਛੋਂ ਹੀ ਆਉਂਦਾ ਸਾਰਾ ਕੁਛ।
ਉਹ ਅਲੱਗ-ਅਲੱਗ ਪ੍ਰੋਸੈਸ ਆ ਵੀਰੇ। ਹੁਣ ਇੱਥੇ ਮੈਂ ਇਕੱਲਾ
ਹਲਦੀ ਕਿਉਂ ਪਾਤੀ?
ਹਲਦੀ ਵੀ ਪਾਈ ਦੀ ਆ, ਹਲਦੀ ਖਾਣੀ ਜ਼ਰੂਰੀ ਆ। ਹਜ਼ਾਰ ਦੇ ਕੱਢ ਤੇ ਹੁਣ ਆਪਾਂ ਆਪਦਾ ਬੰਬਾ ਨੂਨ ਮਿਰਚ ਸਿੱਟ ਲਓ।
ਇੰਨਾ ਵੀ ਨਹੀਂ ਸੁੱਟਣਾ।
ਆਹੋ ਵੱਧ ਹੋ ਜੂ। ਯਾਰ ਨੇ ਤਾਂ ਵਿਚਾਰੇ ਨਾਲ ਪੰਗਾ ਹੀ ਪੈਂਦਾ ਵੀ ਜੇ ਇਹੋ ਜਿਹੀ ਕੋਈ ਚੀਜ਼ ਬਣਦੀ ਆ ਫਿਰ ਉਹ ਹੋ ਜਾਂਦਾ, ਮਿਰਚ ਜ਼ਿਆਦਾ ਹੋ ਜਾਂਦੀ ਆ, ਫਿਰ ਉਹ ਪਤਾ ਕੀ ਆ, ਹਾਏ ਮਿਰਚ ਹਾਏ ਮਿਰਚ, ਕਿਧਰੇ ਨਾਸਾ ਚ ਪਾਣੀ, ਕਿਧਰੇ ਉਹਦੇ ਅੱਖਾਂ ਚ ਪਾਣੀ। ਕਦੇ ਵੀ ਮੰਮੀ ਦੀ ਸਾਈਡ ਨਹੀਂ ਲੈਣੀ, ਮੰਮੀ ਦੇ ਖਿਲਾਫ ਹੋ ਜਾਓ, ਕਿਉਂਕਿ ਅੱਜ ਤੋਂ ਬਾਅਦ ਖਾਣਾ ਤੁਹਾਡੇ ਡੈਡੀ ਨੇ ਬਣਾ ਕੇ ਖਿਲਾਇਆ ਕਰਨਾ ਤੁਹਾਨੂੰ।
ਡੈਡੀ ਦੀ ਸਾਈਡ ਆ।
ਮੇਰੀ ਵੀਡੀਓ ਚੱਲਦੀ ਆ।
ਹਾਂ।
ਕਹਿੰਦਾ ਮੈਂ ਡੈਡੀ ਦੀ ਸਾਈਡ ਆ।
ਹੋਰ
ਖਾ ਲਈ ਡੈਡੀ ਦੀ ਪੱਕੀ ਗਿਆ। ਲਓ ਜੀ, ਆਪਾਂ ਵੀ ਖਾ ਲਈਏ।
ਮੱਝ ਲਿਆਇਆ ਚੋਟੀ ਦੀ ਮੈਂ।
ਚੋਟੀ ਮੈਂ ਕਿਹਾ ਸੀ ਵੀ ਭਾਈ ਮੱਝ ਜਿਹੜੀਆਂ ਹੌਲੀਆਂ ਹੌਲੀਆਂ ਮੱਝਾਂ ਹੁੰਦੀਆਂ ਨੇ, ਉਹ ਲੈ ਕੇ ਆਇਓ।
ਚੋਪੜੀ ਲੈ ਕੇ ਆਉਣੀ
ਇਹਦਾ ਮੱਝ
1 ਲੱਖ, 1 ਲੱਖ ਦੀ ਤਾਂ ਵਿੱਚ।
ਬਈ ਜ਼ਬਰਦਸਤ ਮੱਝ ਲਿਆਤੀ ਬਈ ਮੈਨੂੰ ਹੈ ਨਾ, ਮੈਂ ਤਾਂ ਖੜੀ ਝਾਕਾਂ ਬਈ ਮੱਝ ਸਾਊ ਤਾਂ ਲੱਗਦੀ ਤਾਂ ਹੈ ਨੀ।
ਮਾਗਣੀ ਦਾ ਦੇਖ ਲਾ ਉਹ ਪੇੜਾ। ਹੁਣ ਆਪਣੀ ਮਿੱਟੀ ਦੇ ਬਣਾ ਦਿਆ ਕਰੇ।
ਲਿਆਓ ਦੋ।
ਥੋੜੀ ਜਿਹੀ ਕੁਰਸੀ ਮੂਹਰੇ ਨੂੰ ਕਰੋ ਜੀ।
ਕਾਲੂ ਨੇ ਲਹੂ ਪੀ ਲਿਆ।
ਜਿਹੜਾ ਹੈ ਹੀ ਕਾਲੂ।
ਉਹ ਕਾਲੂ ਕਾਲੂ।
ਕਾਲਾ ਇਹੋ ਜਿਹੇ ਬੰਦੇ ਹੋਣ।
ਮਦਦ ਕਰਾਈਏ ਜੀ।
ਉਹਨੂੰ ਕਹਾ ਕਿ ਅਸੀਂ ਦੁਕਾਨ ਤੇ ਭਾਈ ਨਵਾਂ ਮੁੰਡਾ ਰੱਖ ਲੈਣਾ। ਜੇ ਤੂੰ ਅੱਜ ਆਉਣਾ ਆ ਜਾ, ਨਹੀਂ ਕਹ ਕੱਲ ਤੋਂ ਆਪਦਾ ਦੇ ਇੱਥੇ ਲਿਖ ਕੇ ਸਾਨੂੰ ਰਜਾਇਨ, ਮੈਂ ਨਵਾਂ ਮੁੰਡਾ ਰੱਖ ਦੇਣਾ। ਰੋਜ਼ ਰੋਜ਼
ਓਏ ਸੱਚੀ, ਇਹ ਜਿਹੜੇ
ਰੋਜ਼ ਇਹ ਸ਼ਟਰ ਸਿੱਟ ਕੇ ਪਤਾ ਨਹੀਂ ਕਿੱਥੇ ਭੱਜ ਜਾਂਦਾ।
ਇਹ ਜਾਣ ਪਛਾਣ ਵਾਲੇ ਜਿਹੜੇ ਹੁੰਦੇ ਨੇ ਨਾ, ਇਹ ਬਹੁਤ ਖੱਜਲ ਖੁਆਰ ਹੁੰਦੇ।
ਇਹ ਜਾਣ ਪਛਾਣ ਵਾਲੇ ਇਹਨੂੰ ਰੱਖਣਾ ਚਾਹੀਦਾ, ਤੇਰਾ ਡੈਡੀ ਰੱਖਦਾ।
ਚੱਲ ਰੱਖਣਾ ਤਾਂ ਪੈਂਦਾ ਹੀ ਆ ਬੰਦਾ। ਚੰਗਾ।
ਦੁਕਾਨ ਕਦ ਖੋਲੂ ਉਹ?
ਮੈਨੂੰ ਵੀ ਪਤਾ ਹੁਣ ਮੈਂ ਤਾਂ ਉਹਨੇ ਸਾਰੇ ਛੱਡਤੀ ਦੁਕਾਨ।
ਸ਼ਟਰ ਸਿੱਟ ਕੇ ਭੱਜ ਜਾਂਦਾ।
ਸ਼ਟਰ ਸਿੱਟ ਕੇ ਨਹੀਂ ਭੱਜਦਾ, ਕੋਲ ਬਿਠਾ ਜਾਂਦਾ ਗੱਲੇ ਤੇ ਵੀ।
ਉਹ ਖੁੱਲਾ ਵੀ ਛੱਡ ਜਾਂਦਾ ਹੈ।
ਗੱਲੇ ਚ ਕੀ ਆ?
ਵੈਸੇ
ਤੂੰ ਬਹਿ ਜਾ ਕਰ ਗੱਲੇ ਤੇ ਜਾ ਕੇ।
ਮੈਂ ਕਿਉਂ ਬੈਠਾ ਸਰਦਾਰ ਦੀ ਕਹਾਂ। ਵਾਰੇ ਮੰਮੀ ਕੜੀ ਚੌਲ। ਕਿੰਨੀਆਂ ਰੈਸਿਪੀਆਂ ਦੇ ਦਿੰਦੇ ਆ ਨਾ।
ਹਾਂ, ਲਓ ਜੀ, ਆਪਾਂ ਬਣਾ ਲਈ ਆ ਕੜੀ। ਕੜੀ ਦੇ ਵਿੱਚ ਪਾਤਾ ਸੁੱਕਾ ਧਨੀਆ। Wow, smell. ਪਕੌੜੇ ਬੱਚਿਆਂ ਨੇ ਪਾਉਣ ਨਹੀਂ ਦਿੱਤੇਗੇ। ਓਏ ਤੇਰੀ। ਇੱਧਰ ਬਣਾ ਲਏ ਆਪਾਂ ਨੇ ਚੌਲ। ਤੇ ਚਲੋ ਜੀ, ਆਪਣਾ ਕੜੀ ਚੌਲ ਵੀ ਬਣ ਗਏ ਤੇ ਭਾਂਡੇ ਰਹਿ ਗਏ। ਹੁਣ ਖਾ ਕੇ ਭਾਂਡੇ ਮਾਂਜਦੇ ਆ ਇਕੱਠੇ ਹੀ। ਥੋੜੇ ਜਿਹੇ ਭਾਂਡੇ ਪਏ ਕਿਚਨ ਦੇ ਵਿੱਚ। ਮੈਂ ਨਾ ਖੜੀ ਥੱਕ ਗਈ ਕਦੋਂ ਦੀ, ਜਦੋਂ ਮਤਲਬ ਵੀ ਆਪਾਂ ਉਹ ਬਣਾਉਣ ਲੱਗੇ ਸੀਗੇ, ਪਕੌੜੇ ਬਣਾਏ ਸੀਗੇ, ਉਦੋਂ ਦੀ ਮਤਲਬ ਬਸ ਕੰਮੇ ਹੀ ਲੱਗੀ ਹੋਈ ਆ। 10 ਕੁ ਮਿੰਟ ਬੈਠੀ ਸੀ ਵਿੱਚ ਦੀ, ਕੰਮੇ ਹੀ ਲੱਗੀ ਹੋਈ ਆ ਤੇ ਹੁਣ ਥੱਕ ਜੇ ਗਈ ਹਨਾ। ਤੇ ਬੱਚਿਆਂ ਨੂੰ ਆਵਾਜ਼ ਮਾਰਦੇ, ਬੱਚਿਓ ਖਾ ਲਓ, ਆ ਜਾਓ। ਮੇਰੇ ਕੋਲ ਰੱਖ ਕੇ ਭਾਂਡੇ, ਕਹਿੰਦੇ ਪਾ ਕੇ ਦੇ ਦਿਓ ਵੀ ਆਪ ਪਾ ਲਓ।
ਨਹੀਂ ਤਾਂ
ਚਲੋ ਜੀ, ਆਪਾਂ ਅੱਜ ਦੇ ਵਲੌਗ the we and ਇੱਥੇ ਹੀ ਕਰਦੇ ਆ। ਮਿਲਦੇ ਆ ਕੱਲ ਨੈਕਸਟ ਵਲੌਗ ਦੇ ਨਾਲ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਜ਼ਰੂਰ ਕਰਿਆ ਕਰੋ, ਠੀਕ ਹੈ ਜੀ।
ਬਸ।
ਤੁਸੀਂ ਕਮੈਂਟਸ ਨਹੀਂ ਕਰਦੇ ਹੈਗੇ, ਫਿਰ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ।
ਡੈਡੀ।
ਅੱਜ ਜਿਹੜੀ ਵੀਡੀਓ ਪਬਲਿਸ਼ ਕਰੀ ਤੁਸੀਂ, ਉਹਦੇ ਤੇ ਕੋਈ ਕਮੈਂਟ ਨਹੀਂ ਕੀਤਾ, ਮੈਨੂੰ ਵਧੀਆ ਨਹੀਂ ਲੱਗਿਆਗਾ। ਫਿਰ ਮੈਂ ਗੁੱਸੇ ਵੀ ਹੋ ਜਾਣਾ ਤੁਹਾਡੇ ਨਾਲ।
ਤੁਸੀਂ ਆਪਣੇ ਪਿਆਰੇ ਪਿਆਰੇ ਕਮੈਂਟਸ ਜ਼ਰੂਰ ਕਰਿਆ ਕਰੋ, ਮੈਨੂੰ ਬਹੁਤ ਵਧੀਆ ਲੱਗਦਾ ਹੈ, ਠੀਕ ਹੈ ਜੀ। ਤੇ ਚਲੋ ਜੀ, ਮਿਲਦੇ ਹਾਂ ਕੱਲ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਬਾਏ, ਟੇਕ ਕੇਅਰ, ਠੀਕ ਹੈ ਜੀ, ਬਾਏ।
ਟਾਟਾ।